ਦੋਸਤੋ, ਅੱਜ ਅਸੀਂ ਖੜੇ ਆ ਮਾਨਸਾ ਬਰਨਾਲਾ ਰੋਡ ਅਕਲੀਆ ਵਿਖੇ। ਇੱਥੇ ਇੱਕ ਗੁਰਪ੍ਰੀਤ ਨਾਂ ਦਾ ਮੁੰਡਾ ਗਾ, ਜਿਹਦੀ ਚਿੱਟੇ ਨਾਲ ਮੌਤ ਹੋ ਜਾਂਦੀ ਹੈ। ਲੋਕਾਂ ਨੇ ਇਸ ਮੌਕੇ ਤੇ, ਭੜਕੇ ਹੋਏ ਲੋਕਾਂ ਨੇ ਇਸ ਮੌਕੇ ਮਾਨਸਾ ਬਰਨਾਲਾ ਰੋਡ ਜਾਮ ਕਰ ਰੱਖਿਆ ਹੈ। ਮੌਕੇ ਦੀਆਂ ਤਸਵੀਰਾਂ ਨੇ, ਪ੍ਰਸ਼ਾਸਨ ਆਇਆ ਹੋਇਆ ਹੈਗਾ, ਸਭ ਆਏ ਹੋਏ ਨੇ। ਦੱਸਿਆ ਜਾਂਦਾ ਕਿ ਇਸ ਮੌਕੇ ਮਾਨਸਾ ਬਰਨਾਲਾ ਰੋਡ ਜਿਹੜਾ ਜਾਮ ਕੀਤਾ ਹੋਇਆ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਲਾਈਵ ਤਸਵੀਰਾਂ।
ਉਹ ਬਿਆਨ ਵੀ ਲਿਖਾਵੇ ਨਾ ਹੁਣ। ਪਤਾ ਨਹੀਂ ਕਿੰਨੀਆਂ ਕੁ ਧਰਨੀਆਂ ਪੈਣਗੀਆਂ ਇੱਥੋਂ ਬਈ। ਤੁਸੀਂ ਤਕਰੀਬਨ ਲਾ ਲਓ ਸਵੇਰੇ, ਪਤਾ ਨਹੀਂ ਰਾਤ ਮੁੰਡੇ ਦੀ ਮੌਤ ਹੋਈ ਹੈ, ਪਤਾ ਨਹੀਂ ਸਵੇਰੇ ਹੋਈ ਹੈ। 2 ਘੰਟੇ ਤਕਰੀਬਨ ਅਸੀਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਫੋਨ ਕਰਿਆ, ਇੱਥੇ ਕੋਈ ਨਹੀਂ ਆਇਆ ਬਾਈ। ਰੇਹੜੀ 'ਚ ਪਾ ਕੇ ਲੈ ਕੇ ਆਏ ਅਸੀਂ। ਝੋਟੇ ਵਰਗੇ ਸਾਡੇ ਨੌਜਵਾਨ ਨੇ, ਇਹਨਾਂ ਦੇ ਸਰੀਰ, ਇਹਨਾਂ ਨੇ ਕਿੱਥੇ ਫੌਜ 'ਚ ਭਰਤੀ ਹੋ ਕੇ ਲੜਾਈਆਂ ਲੜਨੀਆਂ ਸੀ, ਕਿੱਥੇ ਅਸੀਂ ਜੂਝ ਰਹੇ ਹਾਂ, ਆਪਦੀ ਜਵਾਨੀ ਨੂੰ ਬਚਾਉਣ ਲਈ ਜੂਝ ਰਹੇ ਹਾਂ। ਰੋਜ਼ ਕਦੇ ਲਾਸ਼ਾਂ ਰੋਡ ਮਾਨਸਾ ਧਰ ਲਈਆਂ। ਆਗਪੋ ਸਰਕਾਰ ਇਸ ਨੌਜਵਾਨ ਦੀ ਕਾਤਲ ਹੈ, ਸਿੱਧੀ ਜਿਹੀ ਗੱਲ ਆ, ਮੈਂ ਨਾ ਡਰਦਾ ਕਿਸੇ ਤੋਂ ਨਾ ਡਰਾਂ। ਸਰਕਾਰ ਇਸ ਨੌਜਵਾਨ ਦੀ ਕਾਤਲ ਹੈ ਤੇ ਇਹਦੇ ਤੇ ਜਿਹੜੇ ਬੰਦੇ 'ਚ ਦੋਸ਼ੀ ਆ ਸਾਰਿਆਂ ਤੇ ਪਰਚਾ ਪ੍ਰਸ਼ਾਸਨ ਕਹਿੰਦਾ ਅਸੀਂ ਕਰਾਂਗੇ, ਪਰ 10 ਲੱਖ ਰੁਪਏ ਦਾ ਮੁਆਵਜ਼ਾ ਜਿਹੜਾ ਸਾਰੇ ਪਿੰਡ ਵੱਲੋਂ ਵੀ ਕਿਹਾ ਗਿਆ ਵੀ ਭਾਈ ਮੁਆਵਜ਼ਾ ਲੈਣਾ, ਮੁਆਵਜ਼ਾ ਤਾਂ ਲੈਣਾ, ਇਹ ਸਰਕਾਰ ਦੇ ਵੱਲੋਂ ਕਤਲ ਕੀਤਾ ਗਿਆ ਇਹਦਾ। ਤੇ ਜਿਹੜੇ ਹੋਰ ਨੌਜਵਾਨ ਵੇਚਦੇ ਨੇ ਜਾਂ ਜਿਹੜੇ ਸਾਡੇ ਇਸ ਬਾਈ ਬਣੇ ਬਚ ਜੋ ਓਏ, ਇੱਕ ਹਲੇ ਮੌਤ ਦੇ ਢੇਰ 'ਚ ਪਿਆ ਤੇ ਇੱਕ ਇੱਥੇ ਲਾਉਣ ਨੂੰ ਮਰਨ ਨੂੰ ਫੇਰ ਆ ਗਿਆ ਬਾਈ। ਇੱਥੇ ਹੁਣੀ ਫੜ ਕੇ ਹਟਿਆ, 2 ਮਿੰਟ 10 ਮਿੰਟ ਦੀ ਗੱਲ ਆ। ਫਿਰ ਯਾਰ ਕਿਵੇਂ ਆਪਾਂ ਪੰਜਾਬ ਨੂੰ ਕਵਾਂਗੇ ਸਾਡਾ ਪੰਜਾਬ ਸੁਰੱਖਿਅਤ ਹੈ? ਸਾਡੇ ਲੋਕ ਤਾਂ ਯਾਰ ਰਾਤਾਂ ਨੂੰ ਨਿਕਲਣੋਂ ਡਰਨੋਂ ਹਟ ਗਏ ਖੇਤਾਂ 'ਚ ਜਾਣੋਂ ਵੀ ਇਹਨਾਂ ਦਾ ਕੀ ਪਤਾ ਕਿੱਥੇ ਘੇਰ ਲੈਣ। ਮੈਂ ਪ੍ਰਸ਼ਾਸਨ ਦੀ ਗੱਲ ਕਰਦਾ, ਜੇ ਪਰਾਲੀ ਨੂੰ ਅੱਗ ਲੱਗ ਜਾਂਦੀ ਆ ਸਾਡੇ ਭਾਈ 2 ਮਿੰਟਾਂ 'ਚ ਪੁਲਿਸ ਵਗ ਜਾਂਦੀ ਆ ਬੁਝਾਉਣ, ਤੇ ਅੱਜ ਸਾਡੇ ਘਰ 'ਚ ਅੱਗ ਲੱਗੀ ਆ ਭਾਈ, ਕਿਉਂ ਨਹੀਂ ਆਏ ਦੱਸੋ? ਅੱਜ ਸਾਡਾ ਭਰਾ ਮਰਿਆ, ਮੈਂ ਤਾਂ ਸਿੱਧੀ ਗੱਲ ਕਹਿਣਾ, ਮੇਰਾ ਭਰਾ ਮਰਿਆ ਬਾਈ। ਤੇ ਹੁਣ ਦੱਸੋ ਸਾਨੂੰ ਇਨਸਾਫ ਇੱਥੇ ਕਿੱਥੇ ਮਿਲਦਾ ਬਾਈ? ਜਿਹੜੇ ਜਿਹੜੇ ਦੇਸ਼ 'ਚ ਰਹਿ ਕੇ ਅਸੀਂ ਸਾਡੇ ਜਵਾਕਾਂ ਦੀਆਂ ਭੀਖ ਮੰਗਦੇ ਫਿਰਦੇ ਆ, ਓਏ ਸਾਡੇ ਨੌਜਵਾਨ ਨੂੰ ਇਨਸਾਫ ਦੇ ਦਿਓ। ਅਸੀਂ ਭੀਖ ਮੰਗਦੇ ਆ ਰੋਡਾਂ ਤੇ ਧਰ ਕੇ ਰੋਜ਼, ਕਿੰਨਾ ਕੁ ਚਿਰ ਧਰਦੇ ਰਹਾਂਗੇ ਬਾਈ? ਇਕੱਠੇ ਹੋ ਜਾਓ, ਲੋਕਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਜੇ ਨਾ ਇਕੱਠੇ ਹੋਏ ਫਿਰ ਐਵੇਂ ਹੀ ਲਾਸ਼ਾਂ ਚੱਕ ਕੇ ਰੋਡਾਂ ਤੇ ਧਰ ਲਿਆ ਕਰੋ, ਫਿਰ ਧਰਨੇ ਲਾ ਦਿਆ ਕਰੋ। ਸ਼ਰਮ ਆਉਂਦੀ ਆ ਬਾਈ। ਆ ਹੁਣ ਤੁਹਾਡੇ ਮੂਹਰੇ ਵੀ ਬੈਠ ਦਿੰਦੇ ਨੇ ਵੀ ਯਾਰ ਇੱਕ ਸਾਡਾ ਜਵਾਕ ਮਰਿਆ ਪਿਆ ਤੇ ਮੈਂ ਬੋਲੀ ਜਾਂਦਾ ਯਾਰ, ਕੀ ਬੋਲਾਂ ਮੈਂ ਦੱਸੋ ਇਹ ਤੇ।
ਪ੍ਰਸ਼ਾਸਨ ਨਾਲ ਹੁਣ ਗੱਲ ਹੋਈ ਹੈ, ਕੀ ਮੰਗ ਕੀਤੀ ਹੈ ਤੇ ਕੀ ਹੋਇਆ?
ਪ੍ਰਸ਼ਾਸਨ ਨੇ ਕਿਹਾ ਵੀ ਜਿਹੜੇ ਬੰਦਿਆਂ ਤੋਂ ਲੈ ਕੇ ਆਏ ਆ, ਉਹ ਜਿਹੜੇ ਬੰਦਿਆਂ ਤੋਂ ਨਾਲ ਗਏ ਨੇ, ਉਹਨਾਂ ਦੇ ਸਾਰਿਆਂ ਦੇ ਪਰਚਾ ਕਰਾਉਣ ਨੂੰ ਪ੍ਰਸ਼ਾਸਨ ਨੇ ਕਹਿਤਾ ਵੀ ਅਸੀਂ ਕਰਾਂਗੇ, ਬਿਆਨ ਦੇ ਰਹੇ ਹਾਂ। ਠੀਕ ਹੈ, ਪਹਿਲਾਂ ਬਹੁਤ ਲੇਟ ਹੋ ਗਈ ਪੁਲਿਸ ਇੱਥੇ ਆਉਣ ਤੋਂ।
ਤੇ ਸਾਡਾ ਜਵਾਕ ਮਰਿਆ, ਅਸੀਂ ਰੇਹੜੀਆਂ 'ਚ ਪਾ ਕੇ ਲੈ ਕੇ ਆਏ। ਸਾਨੂੰ ਤਾਂ ਸਹੁੰ ਲੱਗੇ ਐਡੀ ਸ਼ਰਮ ਮਹਿਸੂਸ ਹੋਈ ਵੀ ਯਾਰ ਵੀ ਇਹ ਦੇਸ਼ 'ਚ ਰਹਿ ਕੇ ਯਾਰ ਸਾਨੂੰ ਉਹਦੇ ਜਵਾਕਾਂ ਦੇ ਭੀਖ ਮੰਗਣੀ ਪੈ ਰਹੀ ਹੈ ਇਨਸਾਫ ਲਈ ਬਈ।
ਪਿਛਲੇ ਦਿਨੀ ਤੁਸੀਂ ਮੁੱਲ ਲਿਆ ਕੇ ਵੀ ਦਿੱਤਾ ਸੀ ਕਾਰਵਾਈ ਕਰਨ ਵਾਸਤੇ, ਕੀ ਹੋਇਆ?
ਮੈਂ ਬਈ ਇੱਥੇ SHO ਸਾਹਿਬ ਖੜੇ ਸੀਗੇ ਅਕਲੀਏ ਧਰਨੇ ਤੇ, ਮੈਂ ਕਿਹਾ ਜੀ ਇੱਥੇ ਨਸ਼ਾ ਫੇਰ ਵਿਕੀ ਜਾਂਦਾ। ਮੈਂ ਕਿਹਾ ਮੈਂ ਰੋਜ਼ ਤੁਹਾਨੂੰ ਫੋਨ ਕਰਦਾ। ਮੈਨੂੰ ਕਹਿੰਦਾ ਲਿਆ ਕੇ ਦਿਖਾ। ਮੈਂ ਰੁਪਈਆ 1000 ਕੱਢਿਆ ਜੇਬ ਚੋਂ ਤੇ ਲੈ ਆਂਦਾ ਬਾਈ। ਮੈਂ ਥਾਣੇ 'ਚ ਵਗ ਗਿਆ। ਥਾਣੇ 'ਚ ਬਾਈ ਮੈਂ ਗੁਰੂ ਗ੍ਰੰਥ ਸਾਹਿਬ ਮੂਹਰੇ ਸਹੁੰ ਖਾ ਸਕਦਾ, ਪੁਲਿਸ ਮੁਲਾਜ਼ਮਾਂ ਦੀਆਂ ਬਾਈ ਮੈਂ ਹੱਥ ਬੰਨ੍ਹ ਕੇ ਮਿੰਨਤਾਂ ਕਰੀਆਂ, ਬਾਈ ਯਾਰ ਆਜੋ। ਉਹ ਪਤਾ ਮੈਨੂੰ ਕਹਿੰਦੇ ਦੋ ਕੁ ਤੁਰ ਪਏ ਬਾਈ, ਕਿ ਇੱਕ ਮੁਨਸੀ ਉੱਥੇ ਜਗਸੀਰ, ਬਹੁਤ ਵਧੀਆ ਬੰਦਾ, ਉਹਨੇ ਕਿਹਾ ਯਾਰ ਤੁਸੀਂ ਜਾਂਦੇ ਕਿਉਂ ਨਹੀਂ? ਉਹਨੇ ਤਾੜੇ ਵੀ ਉਹ ਬੰਦੇ। ਜਦੋਂ ਤੁਰਨ ਲੱਗੇ ਕਹਿੰਦੇ ਬਾਈ ਭੱਜ ਨਾ ਜਾਣ, ਐ ਨਾ ਹੋ ਜੇ, ਫਲਾਨਾ ਨਾ ਹੋ ਜੇ। ਬਾਈ ਮੇਰੇ ਨਾਲ ਦੇ ਕਹਿੰਦੇ ਇਹਨਾਂ ਦੇ ਪੱਲੇ ਕੱਖ ਨਹੀਂ, ਇਹਨਾਂ ਨੇ ਨਹੀਂ ਫੜਨਾ। ਬਾਈ ਮੇਰੇ ਤਾਂ ਰੁਪਈਏ ਰੋਜ਼ ਆਉਂਦੇ ਨੇ, ਮੈਂ ਬਾਰਡਰ ਬਕਸ ਤੇ ਚੜਿਆ ਬਾਈ ਦੇਖ। ਤੇ ਮੈਨੂੰ ਕਹਿੰਦੇ ਵੀ ਬੰਦ ਕਰ ਦਾਂਗੇ। ਮੈਂ ਆਥਣ ਨੂੰ ਆ ਕੇ ਦੁਬਾਰੇ ਫੇਰ ਬੰਦੇ ਫੜ ਲਏ। ਮੈਂ ਤਾਂ ਬਾਈ ਰੋਜ਼ ਫੜਦਾ ਯਾਰ। ਇੱਕ ਦਿਨ ਮੈਂ ਹੁਣ ਇੱਥੇ ਉਹ ਸਟ੍ਰਿੰਗ ਆਪਰੇਸ਼ਨ ਕਰਿਆ ਇਕੱਲੇ ਨੇ, ਮੇਰੇ ਨਾਲ ਦੇ ਸੀਗੇ 7-8 ਮੁੰਡੇ, ਤੇ ਅਸੀਂ ਸਟ੍ਰਿੰਗ ਮੁੰਡਾ ਭੇਜਿਆ 500 ਦਾ ਨੋਟ ਦੇ ਕੇ। ਸਾਡੇ ਕੋਲੇ ਪੱਤਰਕਾਰ ਆਏ ਹੋਏ ਸੀਗੇ, ਅਸੀਂ ਬਈ 500 ਦਿੱਤਾ ਨੋਟ, ਬੰਦਾ ਲੈ ਆਇਆ ਚਿੱਟਾ। ਤੇ ਪ੍ਰਸ਼ਾਸਨ ਨੇ ਗਾਹਾਂ ਮੀਡੀਆ ਨੂੰ ਵੀ ਬਾਈਟ ਨਹੀਂ ਦਿੱਤੀ ਬਈ। ਪਤਾ ਕਹਿੰਦੇ ਕੀ, ਕਹਿੰਦੇ ਸਾਨੂੰ ਕੀ ਪਤਾ ਕਿਹਤੋਂ ਲੈ ਕੇ ਆਇਆ। ਜਦੋਂ ਚਾਰ ਮਾਰੇ ਹੁੰਦੇ ਛਿੱਤਰ ਸੀ, ਮਜਾਲ ਆ ਯਾਰ ਉਹਨਾਂ ਦੀ, ਉਹ ਦੱਸਣਗੇ ਨਹੀਂ ਵੀ ਕਿਹਤੋਂ ਲੈ ਕੇ ਆਇਆ। ਅੱਗੇ ਉਹ ਤਾਂ ਕਹਿੰਦੇ ਲੈ ਕੇ ਨਹੀਂ ਆਇਆ ਸਾਥੋਂ। ਇਹਦਾ ਮਤਲਬ ਬਈ ਗੜਬੜ ਹੈ ਕੋਈ, ਹਨਾ, ਬਹੁਤ ਵੱਡੀ ਗੜਬੜ ਹੈ। ਇਹਨੂੰ ਸਮਝਣਾ ਚਾਹੀਦਾ ਲੋਕਾਂ ਨੂੰ। ਇਹ ਬਈ ਅੱਗ ਅੱਜ ਕਿਸੇ ਦੇ ਘਰੇ ਹੈ, ਗਰੀਬ ਪਰਿਵਾਰ, ਅੱਜ ਸਾਰਾ ਪਿੰਡ ਨਗਰ ਖੜਾ ਹੈ। ਮੈਂ ਕਹਿੰਦਾ ਸਾਰਿਆਂ ਦਾ ਧੰਨਵਾਦ, ਦੂਰੋਂ ਨੇੜੋਂ ਵੀ ਬੰਦੇ ਆਏ ਨੇ, ਬਹੁਤ ਵੱਡੀ ਗੱਲ ਹੈ। ਅੱਜ ਏਕਾ ਹੋਇਆ। ਇਹ ਲੜਾਈ ਜੇ ਚੱਲਦੀ ਆਈ, ਜੇ ਅਸੀਂ ਇਹਦਾ ਮੁਆਵਜ਼ਾ ਵੀ ਲੈ ਲਿਆ ਨਾ, ਤੇ ਸਰਕਾਰ ਨੂੰ ਵੀ ਇਹਨਾਂ ਨੂੰ ਵੀ ਝਿੜਕਾਂ ਪੈਣਗੀਆਂ, ਇਹਨਾਂ ਨੂੰ ਕਰਨਾ ਪਊ ਕੁਛ ਨਾ ਕੁਛ, ਠੀਕ ਹੈ। ਸਰਕਾਰ ਨੂੰ ਇਹਦਾ ਮੁਆਵਜ਼ਾ ਅਸੀਂ ਲਏ ਬਿਨਾਂ ਇੱਥੋਂ ਉੱਠਦੇ ਨਹੀਂ, ਚਾਹੇ 10 ਦਿਨ ਲੱਗ ਜਾਣ ਚਾਹੇ 5।
ਬਿਲਕੁਲ, ਨੌਜਵਾਨ ਜਿਸ ਨੇ ਦੇਸ਼ ਦੀ ਫੌਜ ਵਿੱਚ ਭਰਤੀ ਹੋ ਕੇ ਦੇਸ਼ ਬਲਜਿੰਦਰ ਸਿੰਘ ਦੀ ਮੌਤ ਹੋਈ ਹੈ, ਪ੍ਰਦਰਸ਼ਨ ਕਰ ਰਹੀ ਹੈ, ਕੀ ਹੈ ਪੂਰਾ ਮਾਮਲਾ, ਕੀ ਕਾਰਵਾਈ?
ਇਹ ਬਲਜਿੰਦਰ ਸਿੰਘ ਦੀ ਡੈੱਡ ਬੋਡੀ ਮਿਲੀ ਹੈ ਜੀ ਪਰਿਵਾਰ ਨੂੰ ਖੇਤਾਂ ਦੇ ਵਿੱਚੋਂ, ਤੇ ਇਹ ਪਰਿਵਾਰ ਨੇ ਜੋ ਬਿਆਨ ਲਿਖਾਇਆ ਹੈਗਾ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ। ਬਾਕੀ ਇਹਦਾ ਹੁਣ ਪੋਸਟਮਾਰਟਮ ਕਰਵਾਉਣੇ ਹੈਗੇ। ਪੋਸਟਮਾਰਟਮ ਦੇ ਆਧਾਰ ਤੇ ਜੋ ਇਹਨਾਂ ਨੇ ਬਿਆਨ ਲਿਖਾਇਆ ਹੈਗਾ ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਬਿਆਨ 'ਚ ਕੀ ਲਿਖਾਇਆ ਜੀ, ਕਾਹਦੇ ਕਰਕੇ ਮੌਤ ਹੋਈ ਹੈ, ਕੌਣ ਜ਼ਿੰਮੇਵਾਰ ਹੈ?
ਇਹਨਾਂ ਨੇ ਜਿਹੜੇ ਲੜਕਿਆਂ ਨਾਲ ਦੋ ਨਾਲ ਗਿਆ ਸੀ ਉਹਨਾਂ ਦਾ ਬਾਈ ਨੇਮ ਲਿਖਾਇਆ ਜੀ। ਕੁਛ ਇੱਥੇ ਜਿਹੜੇ ਨਸ਼ਾ ਵੇਚਣ ਵਾਲੇ ਹੈਗੇ ਉਹਨਾਂ ਦਾ ਨਾਮ ਲਿਖਾਇਆ ਜੀ ਬਾਈ ਨੇ, ਤੇ ਉਹ ਅਸੀਂ ਬਿਆਨ ਲਿਖ ਕੇ ਕਾਰਵਾਈ ਕਰ ਰਹੇ ਹਾਂ।
ਦੋਸ਼ ਲਾਇਆ ਵੀ ਉਹਨਾਂ ਤੋਂ ਨਸ਼ਾ ਖਰੀਦਦਾ ਸੀ।
ਇਹ ਇਹਨਾਂ ਨੇ ਲਿਖਾਇਆ ਤਾਂ ਹੈਗਾ ਜੀ ਬਿਆਨ ਦੇ ਵਿੱਚ। ਬਾਕੀ।